ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਤਿੰਨ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਉਹ ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਹਾਂ ਜੀ, ਠੀਕ ਠਾਕ ਜੀ।
ਹੋਰ ਠੀਕ ਹੋ? ਵਧੀਆ ਜੀ। ਬਾਈ ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਬਿੰਦਰ ਸਿੰਘ, ਪਿੰਡ ਸੈਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਭਦੌੜ।
ਹੂੰ ਜ਼ਿਲ੍ਹਾ, ਤਹਿਸੀਲ ਬਾਈ, ਨੇੜੇ ਪਿੰਡ ਬਾਈ ਆਪਾਂ ਨੂੰ
ਨੇੜੇ ਇੱਧਰ ਦਾ ਰਹਿ ਗਿਆ ਆਪਾਂ ਨੂੰ ਪੱਖੋ, ਇੱਧਰ ਭਦੌੜ ਤੇ ਵਧਾਤੇ।
ਇੱਧਰ ਭਦੌੜ। ਮੋਬਾਈਲ ਨੰਬਰ ਬੋਲ ਦੇ।
ਮੋਬਾਈਲ ਚੁਰਾਸੀ ਦੋ ਸੌ ਸਤੱਤਰ ਇਕੱਤੀ ਜ਼ੀਰੋ ਅੱਸੀ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇਖਦੇ ਆ, ਕਿੰਨੀ ਕੁ ਉਮਰ ਹੈ ਇਹਦੀ?
ਇਹ ਦਸ ਮਹੀਨੇ ਦੀ ਆ ਬਾਈ।
ਦਸਾਂ ਮਹੀਨਿਆਂ ਦੀ।
ਹਾਂ, ਦੰਦੋਂ ਖੀਰੀ ਆ।
ਦੰਦੋਂ ਖੀਰੀ? ਓਕੇ। ਮਾਂ ਦਾ ਕੀ ਰਿਕਾਰਡ ਆ ਬਾਈ ਇਹਦੀ ਦਾ?
ਹਾਂ, ਇਹਦਾ ਸੀਗਾ ਤੀਹ ਲੀਟਰ ਦਾ।
ਚਾਰ ਥਣ ਹਨਾ। ਠੀਕ ਆ ਬਾਈ। ਹੂੰ
ਇਹਦਾ ਪਸ਼ੂ ਬਾਹਲੇ ਕਰਕੇ ਵੇਚਦੇ ਆ ਬਈ, ਨਹੀਂ ਆਪਾਂ ਨੂੰ ਕੋਈ ਲੋੜ ਨਹੀਂ ਸੀ ਵੇਚਣ ਦੀ, ਆਪਣਾ ਕਿਹੜਾ ਕੋਈ ਵਪਾਰ ਦਾ ਕੰਮ ਆ।
ਓਕੇ ਬਾਈ, ਠੀਕ ਆ, ਠੀਕ ਆ।
ਹੂੰ
ਹੂੰ ਗਿਣਤੀ ਬਾਈ ਕੋਲੇ ਪਸ਼ੂਆਂ ਦੀ ਵਾਹਵਾ ਹੈਗੀ, ਠੀਕ ਆ ਕਿ ਨਹੀਂ?
ਹਾਂ, ਤੇ ਤਾਂ ਵੇਚਦੇ ਆ।
ਠੀਕ ਆ ਬਾਈ, ਖੋਲ ਦੇ ਮਾੜੀ, ਤੋਰ ਕੇ ਦਿਖਾ ਦਈਏ। ਕੱਦ ਚੰਗਾ, ਸੀਮਨ ਤਕਰੀਬਨ ਬਾਈ ਮਹੀਨੇ ਕੁ ਦਾ ਹੀ ਲੈ ਲੂਗੀ ਹਨਾ, ਇੱਕ ਮਹੀਨੇ ਦਾ ਹੀ ਸੀ।
ਹਾਂ, ਵਧੀਆ ਫੀਡ ਫੂਡ ਨਾ ਪਾਲੀ ਵੀ ਆ, ਦੁੱਧ ਤਾਂ ਛੱਡ ਕੇ ਆਣ।
ਠੀਕ ਆ। ਹੂੰ ਫੇਸ ਦੀ ਬਿਊਟੀ ਚੰਗੀ ਆ, ਬਰੀਡ ਚੰਗੀ ਆ, ਕੱਦ ਚੰਗਾ, ਚਮਕ ਚੰਗੀ ਆ। ਤੋਰਾ ਚੈੱਕ ਕਰ ਲਓ, ਤੋਰਾ ਵੀ ਕਰਮ ਵਾਲੀ ਦਾ ਚੰਗਾ। ਦੁੱਧ ਦਾ ਰਿਕਾਰਡ ਵੀ ਬਾਈ ਨੇ ਬਹੁਤ ਚੰਗਾ ਦੱਸਿਆ। ਤੇ ਕਿਹੜੇ ਸੀਮਨ ਦੀ ਆ ਪਤਾ ਕੁਛ ਬਾਈ?
ਨਹੀਂ, ਐ ਨਹੀਂ ਪਤਾ ਯਾਰ
ਠੀਕ ਆ ਬਾਈ। ਕੀ
ਇੰਨਾ ਹੁਣ ਆਪਾਂ ਕੋਈ ਬਰੀਡ ਚ ਨਹੀਂ ਬਾਹਲਾ ਪਏ ਵੇ, ਜਾਣੀ ਕੋਈ ਵਪਾਰ ਦਾ ਕੰਮ ਨਹੀਂ।
ਠੀਕ ਆ। ਹੂੰ ਤੇ ਮੁੱਲ ਕੀ ਆ ਜਾਇਜ਼ ਆ ਬਾਈ ਇਹਦਾ?
ਮੁੱਲ ਇਹਦਾ ਸਤਾਈ ਹਜ਼ਾਰ ਰੁਪਏ ਲੈ ਲਾਂਗੇ,
ਮਾਨਤਾਨ ਹੋ ਜਾ।
ਮਾੜਾ ਮੋਟਾ ਕਰ ਦਿਆਂਗੇ, ਬਾਹਲੀ ਗੁੰਜਾਇਸ਼ ਨਹੀਂ ਰੱਖੀ।
ਠੀਕ ਆ ਬਾਈ, ਸਤਾਈ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਅੱਗੇ ਦੋ ਨੰਬਰ ਤੇ ਬੱਚਾ ਆ ਗਿਆ, ਇਹਦੀ ਕਿੰਨੀ ਉਮਰ ਆ?
ਇਹ ਵੀ ਦਸ ਮਹੀਨੇ ਦੀ,
ਠੀਕ ਆ ਬਾਈ। ਇਹਦੀ ਮਾਂ ਦਾ ਰਿਕਾਰਡ ਬਾਈ?
ਪੱਚੀ ਲੀਟਰ ਦਾ,
ਓਕੇ ਬਾਈ। ਝੋਲੀ ਕਿਵੇਂ ਆ? ਚਾਰ ਥਣ, ਦੰਦੋਂ ਕੀ ਦੰਦੋਂ ਖੀਰੀ ਆ ਬਾਈ?
ਚਾਰ ਥਣ ਜੋ ਕੱਲਾ ਕੱਲਾ ਥਣ ਜਮਾ।
ਚਾਰ ਥਣ।
ਹਾਂ, ਦੰਦੋਂ ਖੀਰੀ ਆ, ਜਮੀ ਨੀ ਕੁਛ ਕਹਿਣੀ ਐ, ਬਹੁਤ ਸੀਲ ਹੈ ਲੈ।
ਹੂੰ ਦੰਦੋਂ ਬਾਈ ਕਹਿੰਦਾ ਜਮਾਂ ਖੀਰੀ ਆ, ਪੂਰੀ ਸੀਲ ਆ ਹਨਾ। ਕਿਆ ਬਾਤ ਆ।
ਹਾਂ
ਫੇਸ ਦੀ ਬਿਊਟੀ ਦੇਖੋ, ਨਾਸਾਂ ਗੁਲਾਬੀ, ਪ੍ਰਿੰਟ ਪ੍ਰਿੰਟ ਇੱਕ ਨੰਬਰ, ਕੁਆਲਿਟੀ ਫੁੱਲ ਆ ਹਨਾ।
ਹਾਂ,
ਕੁਆਲਿਟੀ ਚੰਗੀ ਆ, ਚੰਗੇ ਆ ਬੱਚੇ। ਤਕਰੀਬਨ ਮਹੀਨੇ ਕੁ ਤਾਂ ਹੀ ਸੀਵਣ ਇਹਨੇ ਲੈ ਲੈਣਾ ਕਰਮ ਵਾਲੀ ਨੇ, ਤਿਆਰ ਹੀ ਆ ਸੀਵਣ ਦੇ ਤਾਂ ਬਿਲਕੁਲ। ਇਹਦਾ ਮੁੱਲ ਬਈ ਜਾਇਜ਼,
ਇਹਦਾ ਪੱਚੀ ਹਜ਼ਾਰ ਬਾਈ।
ਮਾਨਤਾਨ ਹੋ ਜਾਊ।
ਹਾਂ, ਮਾਨਤਾਨ ਹੋ
ਓਕੇ ਬਈ, ਪੱਚੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ।
ਤੇ ਖੁੱਲੀਆਂ ਛੱਡ ਦੇ ਜਮਾ,
ਠੀਕ ਆ, ਬਹੁਤ ਚੰਗਾ ਬੱਚਾ ਹਨਾ। ਹੂੰ ਕੁਆਲਿਟੀ ਇੱਕ ਨੰਬਰ ਆ, ਥਣ ਝੋਲੀ ਇੱਕ ਨੰਬਰ ਆ। ਦੰਦੋਂ ਬਾਈ ਕਹਿੰਦਾ ਜਮਾਂ ਖੀਰੀ ਆ, ਕੋਈ ਚੱਕਰ ਨਹੀਂ, ਆ ਕੇ ਦੰਦ ਪੱਟ ਕੇ ਤਸੱਲੀ ਕਰਕੇ ਲੈ ਜਾਓ ਤਾਂ ਵੀ ਕੋਈ ਚੱਕਰ ਨਹੀਂ।
ਜਮੀ ਨੀ ਕੁਛ ਕਹਿਣੀ ਐ ਲੈ
ਠੀਕ ਆ। ਹੂੰ ਠੰਡੀਆਂ ਠੁੰਡੀਆਂ ਫੁੱਲ ਆ ਹਨਾ।
ਲੈ
ਹੂੰ
ਜਮਾ ਚਾਰ ਥਾਣੀਆਂ
ਹਾਂ ਹਾਂ ਚਾਰ ਥਣ,
ਆ ਦੇ ਲੈ, ਨਿਖਰਮੀ ਝੋਲੀ ਆ।
ਸਹੀ ਗੱਲ ਆ। ਅੱਗੇ ਬਾਈ ਲਾਸਟ ਤੇ ਵੱਛੀ ਆ ਗਈ, ਇਹਦੀ ਕਿੰਨੀ ਉਮਰ ਆ ਬਾਈ?
ਇਹਦੀ ਪੰਦਰਾਂ ਮਹੀਨੇ ਦੀ ਆ।
ਠੀਕ ਆ। ਦੰਦੋਂ ਦੰਦੋਂ ਖੀਰੀ ਆ।
ਇਹਦੇ ਖੀਰੀ ਆ। ਹਾਂ,
ਝੋਲੀ ਇੱਕ ਨੰਬਰ ਆ, ਚਾਰ ਥਣ ਕੱਲਾ ਕੱਲਾ ਇਹਦੇ ਲੱਗਿਆ ਵਾ।
ਇਹਦੇ ਸੀਮਨ ਲੱਗਿਆ ਵਾ। ਹਾਂ,
ਕਿੰਨੇ ਕੁ ਦਿਨ ਹੋ ਗਏ ਸੀਮਨ ਲੱਗੇ ਨੂੰ?
ਇਹ ਦਿਨ ਹੋਏ ਅੱਜ ਪੰਦਰਾਂ ਪੰਦਰਾਂ ਦਿਨ ਹੋਏ ਆ।
ਪੰਦਰਾਂ ਕੁ ਦਿਨ ਹੋ ਗਏ। ਠੀਕ ਆ ਬਾਈ।
ਹਾਂ,
ਖੋਲੀ ਬਾਈ ਮੜੀ ਤੋਰੀ। ਫੁੱਲ ਕੱਦ ਦੀ ਆ, ਫੁੱਲ ਬਰੀਡ ਦੀ ਆ, ਫੇਸ ਦੀ ਬਿਊਟੀ ਚੰਗੀ ਆ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ। ਤੋਰਾ ਚੈੱਕ ਕਰ ਲਓ ਬਾਈ, ਕੱਦ ਵਾਲੀ ਹੈਗੀ। ਇਹਦਾ ਮੁੱਲ ਜਾਇਜ਼ ਆ ਬਾਈ,
ਇਹਦਾ ਬੱਤੀ ਹਜ਼ਾਰ ਰੁਪਇਆ।
ਮਾਨਤਾਨ ਹੋ ਜੂ।
ਹਾਂ, ਮਾਨਤਾਨ ਕਰਦੇ।
ਠੀਕ ਆ ਬਾਈ, ਬੱਤੀ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਮਾਂ ਦਾ ਕਿੰਨਾ ਕੁ ਰਿਕਾਰਡ ਸੀ?
ਇਹ ਪੈਂਤੀ ਲੀਟਰ ਦਾ।
ਠੀਕ ਆ ਬਾਈ। ਤਿੰਨੇ ਹੀ ਬੱਚੀਆਂ ਬਾਈ ਚੰਗੇ ਰਿਕਾਰਡ ਦੀਆਂ ਨੇ, ਕੁਆਲਿਟੀ ਫੁੱਲ, ਪਿੰਡ ਪੂਰਾ।
ਇਹਦੀ ਮਾਂ ਤਾਂ ਤੇ ਖੜੀ ਹੈ, ਡਬਲ ਆ ਸਾਡੇ ਕੋਲ।
ਠੀਕ ਆ ਬਾਈ।
ਹੂੰ
ਹੂੰ ਆਹ ਕੀ ਮਾਂ ਪਹਿਲੇ ਨੰਬਰ ਵਾਲੀ, ਦੂਜੇ ਨੰਬਰ ਵਾਲੀ।
ਹਾਂ, ਦੂਜੇ ਦੂਜੇ ਨੰਬਰ ਵਾਲੇ।
ਠੀਕ ਆ ਬਾਈ। ਹੂੰ ਹੂੰ ਠੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ।
ਹਾਂ, ਬਹੁਤ ਕੁੰਨੀ ਆ। ਲੈ ਲੈ ਲੈ, ਹਾਂ, ਕਹਿਣਾ ਕੁਛ ਨਹੀਂ ਜਮੀ।
ਨਗ ਸੀ ਭਰਾ ਕੋਲੇ ਤਿੰਨ, ਤਿੰਨੇ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।